ਆਪਾਂ ਤਾਂ ਨਹੀਂ, ਸਾਰੇ ਹੀ ਚੱਲ ਗਏ, ਗੁਰਦੀਪ ਕੱਲੀ ਰਹਿ ਗਈ ਘਰੇ।
ਨਹੀਂ, ਕੀ ਗੱਲ ਆ, ਹੱਥ ਛਡਾਉਣ ਦਾ ਇਰਾਦਾ ਤੇਰਾ ਕਿ ਜੀਭ ਛਡਾਉਣ ਦਾ ਇਰਾਦਾ?
ਓ ਮਾਈ ਗੌਡ, ਚੱਕੀ ਨਹੀਂ ਜਾਂਦੀ, ਕਿੱਡੀ ਵਜ਼ਨਦਾਰ ਏ।
ਆਹ ਨੂੰ ਚੁੱਪ ਵੀ ਨਹੀਂ ਕਰਾਉਣ ਵਾਲਾ।
ਇਹਨੇ ਮੇਰੀਆਂ ਉਂਗਲਾਂ ਵਿੰਗੀਆਂ ਮਾਰ ਕਰਤੀਆਂ, ਮਾਰ ਮਾਰ।
ਨਹੀਂ, ਕਿਹੜੀਆਂ ਉਂਗਲਾਂ ਕੀ ਲੈ ਸਿੱਧੀਆਂ ਕਰਾਂ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਤੇ ਬਈ ਸੌਣ ਦੇ ਰਹਿ ਗਏ ਆ ਆਖਰੀ 2-3 ਦਿਨ ਨਾ। ਤੇ ਅਮਨ ਭੈਣ ਦਾ ਪਹਿਲਾ ਸੰਧਾਰਾ ਸੀ ਤੇ ਸਹੁੰ ਲੱਗੇ ਆਪਾਂ ਨੂੰ ਬਈ, ਆਪਾਂ ਨੂੰ ਤਾਂ ਕੰਮ ਕਰਕੇ ਹੋਣ ਕਰਕੇ ਨਾ ਭੁੱਲ ਗਏ ਸੀ ਤੇ ਅੱਜ ਉਹ ਰੁੱਸੀ ਬੈਠੀ, ਸਹੁੰ ਲੱਗੇ। ਵੱਡੀ ਭੈਣ ਦਾ ਫੋਨ ਆਇਆ ਕਿ ਉਹ ਰੁੱਸੀ ਕਾਹਤੋਂ ਬੈਠੀ ਆ?
ਗੱਲ ਫੁੱਲ ਕਲੇਸ਼ ਵਾਲੀ ਸੀ।
ਫੁੱਲ, ਪਰ ਮੈਂ ਮਨਾ ਲਿਆ ਉਹਨੂੰ ਫਿਰ ਵੀ।
ਯੈਸ।
ਹਜੇ ਵੀ ਆਕੜੀ, ਤੁਹਾਨੂੰ ਮੈਂ ਥੋੜੀਆਂ ਕਲਿੱਪਾਂ ਪਰ ਨਹੀਂ ਲਾ ਸਕਦਾ, ਬਹੁਤ ਗੱਲ ਪੈਂਦੀ ਨਾ ਉਹ, ਤੁਹਾਨੂੰ ਪਤਾ ਗਰਮ ਸੁਭਾਅ ਦਾ। ਹੁਣ ਮੰਮੀ, ਮੈਂ ਤੇ ਇਹ, ਕਿਉਂਕਿ ਉਹ ਅਮਨ ਦਾ ਪਿੰਡ ਦਾ ਬਾਹਲਾ ਨੇੜੇ ਆ।
ਇਹਦਾ ਤਾਂ ਲਾਗੇ ਹੀ ਆ ਪਿੰਡ।
15 ਕਿਲੋਮੀਟਰ ਤੇ ਹੀ ਆ। ਤੇ ਚਲੇ ਹੀ ਜਾਣਾ, ਮਨਦੀਪ ਭੈਣ ਦਾ ਵੀ ਰਹਿੰਦਾ ਭਰਾਵਾ, ਉਹਦਾ ਵੀ ਫੜਾ ਕੇ।
ਸਵੇਰੇ ਉਹਦਾ ਭਰਾਵਾ।
ਸਵੇਰੇ ਤੂੰ ਨਾਲੇ ਉੱਧਰ ਜਾਣਾ ਆਪਦੇ ਸਹੁਰਿਆਂ ਚ।
ਪਹਿਲਾਂ ਸਵੇਰੇ ਉੱਧਰ ਚੱਲ।
ਪਾਪਾ ਜੀ ਕੇ ਨਹੀਂ ਜਾਣਾ ਤੁਸੀਂ, ਪਾਪਾ ਜੀ ਕੇ?
ਪਹਿਲਾਂ ਸਵੇਰ ਸਵੇਰ ਟਾਈਮ ਨਾਲ ਉੱਧਰ ਜਾਵਾਂ।
ਯਾਰ ਮੋਟੇ ਚੜਾਈ ਨਾ ਦੋ ਮੰਮੀਆਂ। ਮੰਮੀ ਜੀ।
ਤੇਰੀਆਂ ਵੀ ਹੋ ਜਾਣੀਆਂ ਬਸ, ਕੋਈ ਨਹੀਂ।
ਓ ਜੀ, ਮਤਲਬ ਮੇਰੇ ਵੀ ਛੇਤੀ ਲੱਡੂ ਫੁੱਟ ਸਕਦੇ ਆ।
ਕਰਾ ਦੇਣਾ ਇਹਨੂੰ ਰਿਸ਼ਤਾ ਆਪਾਂ ਘੈਂਟ ਜੀ। ਨਹੀਂ, ਪਰ ਇਹ ਲਵ ਮੈਰਿਜ ਕਰਾਉਂਗੇ ਤੇ ਅਰੇਂਜ ਤੇ?
ਪਤਾ ਨਹੀਂ।
ਅਰੇਂਜ ਹੀ ਹੋਣੀ ਆ ਕਿ ਜਿਹੜਾ ਰੱਬ ਨੇ
ਜਿਹੜਾ ਰੱਬ ਨੇ ਰੰਗ ਦੇਤਾ, ਮੈਨੂੰ ਤਾਂ ਅਰੇਂਜ ਹੀ ਹੋਣੀ ਆ।
ਨਹੀਂ, ਰੰਗ ਤੇ ਤਾਂ ਨਹੀਂ ਆਪਾਂ ਕਿਹਾ ਕੁਝ ਵੀ, ਇਹ ਤਾਂ ਤੂੰ ਆਪ ਹੀ ਲੈ ਗਿਆ। ਮੈਂ ਤਾਂ ਕੁਝ ਹੋਰ ਕਹਿਣ ਲੱਗਾ ਸੀ।
ਬਾਕੀ ਯਾਰ ਸੱਚੀ ਸਹੁੰ ਲੱਗੇ, ਵਿਚਾਰੀ ਰੋ ਪਈ ਸੀ ਅੱਜ।
ਨਹੀਂ, ਉਹ ਸੱਚੀ ਤਰਸ ਜਿਹਾ ਆਇਆ।
ਤੇ ਫਿਰ ਅੱਜ ਫਿਰ ਅਸੀਂ ਵੇਖ ਲਓ ਚੱਲੇ ਆ ਇਦਾਂ ਹੀ ਕੰਮ ਦੋ।
ਨਾਲੇ ਕੱਲ ਨੂੰ ਭਰਾਵਾ ਕੱਲ ਨੂੰ ਰੱਖੜੀ ਆ, ਨਾਲੇ ਉਹਨੇ ਸਵੇਰੇ ਆਪਣੇ ਰੱਖੜੀ ਬੰਨਣ ਵੀ ਆ, ਫਿਰ ਉਹਨੇ ਇੱਥੇ ਬੰਨ ਲੂਗੀ ਨਾ ਰੱਖੜੀ।
ਭੱਠੇ ਤੇ ਵੀ ਜਾਣਾ ਸੀ ਨਾਲੇ। ਹਾਂ।
ਸੰਧਾਰਾ ਉਹਦਾ ਪਹਿਲਾਂ।
ਉਹ ਇੱਕ ਉਹਨਾਂ ਦੇ ਵਿੱਚ ਐਵੇਂ ਆ, ਸੌਣ ਦੇ ਵਿੱਚ ਜਾ ਨਹੀਂ ਸਕਦੀ ਅਮਨ ਉੱਥੇ, ਐਂ ਜਿਵੇਂ ਕੁਛ ਕਹਿੰਦੀ ਪਈ ਸੀ।
ਇਹ ਕਹਿਣਾ ਸਾਰੀ ਦਿਹਾੜੀ ਕੰਮ
ਵਿਚਾਰਾ।
ਮੰਮੀ ਨੂੰ ਪੁੱਛਦੇ ਆ ਜੋ ਬੈਗ ਤੋਂ।
ਸਾਰੀ ਦਿਹਾੜੀ ਕੰਮ।
ਰੋਟੀਆਂ ਵਾਲੀ ਮਸ਼ੀਨ ਮੰਮੀ ਸਾਹਮਣੇ ਬੈਠੀ ਹੋਈ ਆ।
ਮੇਰੀ ਕੋਈ ਸੁਣਦਾ ਨਹੀਂ ਕਾਕੇ, ਕੀ ਗੱਲ ਆ?
ਤੂੰ ਗੱਲਾਂ ਹੀ ਨਹੀਂ ਸੁਣਨ ਵਾਲੀਆਂ ਕਰਦਾ ਤੇ।
ਇਹ ਜਦੋਂ ਵੀ ਬੀਬੀ
ਤਾਂ ਕਰਕੇ ਨਹੀਂ ਸੁਣਦਾ।
ਗੱਲ ਕਾਹਤੋਂ ਕਹਿ ਦਿੰਦਾ ਮੈਂ ਵੀ?
ਤਾਂ ਕਰਕੇ ਨਹੀਂ ਸੁਣਦਾ ਕਿਤੇ।
ਬੀਬੀ ਰੋਟੀਆਂ ਜੀ ਮਿਲੂ, ਵੇਖ ਲਓ, ਅੰਨ੍ਹੇਵਾਹ ਰੋਟੀਆਂ ਤਹਿ ਤੇ ਤਹਿ ਲਾਈ ਜਾਂਦੀ ਆ। ਤੇ ਨਾਲ ਦੇ
ਕਿੰਨੇ ਜਾਣੇ ਆ? ਦੋ ਜਣੇ ਹੋਰ ਲਾਉਣੇ ਪੈਣੇ ਮੈਨੂੰ।
ਓ ਮਾਈ ਗੌਡ, ਸੇਕ ਕਿੰਨਾ।
ਰੋਟੀਆਂ ਲਾਉਣ ਨੂੰ।
ਗਰਮੀ ਬਹੁਤ ਜ਼ਿਆਦੀ ਆ।
ਬਹੁਤ ਜ਼ਿਆਦਾ। ਮੰਮੀ।
ਕੀ ਆ?
ਤੁਹਾਡੀ ਕੁੜੀ ਜੀ ਮਾੜਾ ਜਿਹਾ ਗੁੱਸੇ 'ਚ ਨੇ, ਰੋ ਰਹੇ ਨੇ। ਤੇ ਤੁਸੀਂ ਤਿਆਰ ਹੋਵੋ, ਨਾਲ ਮਾੜਾ ਜਿਹਾ ਚੱਲੀਏ ਆਪਾਂ ਫਿਰ।
ਅੱਛਾ।
ਲੰਡੇ ਕੀ ਧਰਤੀ ਵੱਲ ਨੂੰ ਕਰੀਏ।
ਆਪਾਂ ਦੋਵੇਂ ਚੱਲ ਗਏ?
ਆਪਾਂ ਤਾਂ ਨਹੀਂ, ਸਾਰੇ ਹੀ ਚੱਲ ਗਏ, ਗੁਰਦੀਪ ਕੱਲੀ ਰਹਿ ਗਈ ਘਰੇ।
ਇੰਨੇ ਜਣੇ ਚੱਲ ਗਏ?
ਉਹਦੇ ਆਰਡਰ ਬਾਹਲੇ ਜ਼ਿਆਦੇ ਮੰਮੀ, ਉਹ ਤੋਂ ਵਿਚਾਰੇ ਅਸਲ 'ਚ ਨਾ ਮੇਨ ਗੱਲ ਗੱਗੂ ਇਹ ਵੀ ਆ, ਉਹਦੀ ਜਿੱਦ ਸੀ ਵੀ ਗੁਰਦੀਪ ਮੇਰੇ ਨਾਲ ਜਾਵੇ।
ਨਹੀਂ, ਗੁਰਦੀਪ ਹੁਣ ਫਸ
ਚੱਕਰ ਐ ਹੁਣ ਉਹਦੇ ਆਰਡਰ ਆਏ ਪਏ, ਉਹ ਜਾਇਆ ਨਹੀਂ ਜਾਂਦੇ
ਹੁਣ ਮੇਰੀ ਗੱਲ ਸੁਣੀ ਗਈ ਆ, ਇਹੀ ਗੱਲ ਮੈਂ ਕਹੀ ਸੀ 2 ਮਿੰਟ ਪਹਿਲਾਂ ਉੱਥੇ।
ਕਦੋਂ?
2 ਮਿੰਟ ਪਹਿਲਾਂ।
ਮਸ਼ੀਨਾਂ
ਚੱਲ ਕੋਈ ਨਹੀਂ, ਉਹ ਕੋਈ ਨਹੀਂ।
ਮਸ਼ੀਨਾਂ ਸਾਰੀਆਂ ਆਪਰੇਟ ਉਹਨੇ ਕਰਨੀਆਂ ਨਾ।
ਹਾਂ, ਤੇ ਉਹ ਆਹ ਚੱਕਰ ਕਰਕੇ ਵੀ ਬਹੁਤ ਪੈਂਦਾ ਪੰਗਾ।
ਬਸ ਆ ਚਾਰ ਕੁ ਰਹਿ ਗਈਆਂ।
ਉਹ ਮੰਮੀ ਤਿਆਰ ਹੋ, ਦਿਨ ਛਿਪ ਜਾਣਾ। ਹਾਂ, ਲਾ ਲੈਣਾ ਉਹਨਾਂ ਨੇ ਆ। ਹਾਏ ਓਏ ਰੱਬਾ, ਐਡੀਡਾਸ ਦਾ ਲਫਾਫਾ ਸਾੜ ਦੇਣ ਲੱਗੀ। ਉਹ
ਆਹ ਵੇਖ ਲੋ ਕਿੱਧਰ ਝਾਤੀਆਂ ਮਾਰੀ ਜਾਂਦਾ ਇੱਧਰ, ਵੇਖ ਆਹ ਝਾਤੀਆਂ।
ਇਕੱਲੇ ਬਾਲੇ।
ਮੰਮੀ, ਆਹ ਵੇਖ ਲੈ, ਠੂੰਗੇ ਮਾਰਨ ਦੀ ਆਦਤ ਵੇਖ ਲੈ ਇਹਨੂੰ। ਬੜੀ ਵਾਰੀ ਰੋਕਿਆ ਇਹਨੂੰ ਮੈਂ, ਨਾ ਮਾਰਿਆ ਕਰ। ਵੇਖ ਲੈ ਪਤੀਲੇ 'ਚ ਵੜ ਕੇ ਵੇਖ।
ਸਬਜ਼ੀ ਤਾਂ ਰਿੱਝੀ ਨਹੀਂ ਤੂੰ। ਨਹੀਂ, ਕੀ ਗੱਲ ਆ, ਹੱਥ ਛਡਾਉਣ ਦਾ ਇਰਾਦਾ ਤੇਰਾ ਕਿ ਜੀਭ ਛਡਾਉਣ ਦਾ ਇਰਾਦਾ ਆ? ਜੀਭ ਸੜ ਗਈ ਨਾ ਤਾਂ ਲੋ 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 ਕਰਦਾ ਫਿਰੇਗਾ। ਮੁੜ ਕੇ ਕਿਸੇ ਨੇ ਗੱਲ ਵੀ ਨਹੀਂ ਸਮਝਣੀ।
ਤਰਬੀ ਬਣੀ ਆ, ਤਰਬੀ।
ਤਰਬੀ, ਤਰਬੀ।
ਮੁੜ ਕੇ ਜੇ
ਚਾਚੇ ਨੂੰ ਟਾਟਾ ਕਹੇਗਾ।
ਅਗਲੇ
ਵੇਖ ਲੈ, ਇਹ ਗੱਲ ਸਬਜ਼ੀ।
ਕਹਿੰਦਾ ਮੋਗੇ ਜਾਣਾ ਕਿ ਨਹੀਂ?
ਇਹ ਕੁੱਤੇ ਨਹੀਂ ਲਾਉਣਾ।
ਬੈਡ ਮੈਨਰਸ ਹੁੰਦੇ ਕਰਕੇ ਤੇ ਨਾ ਕਰਿਆ ਕਰੋ ਇਹ ਗੱਲਾਂ।
ਮੰਮੀ ਤੇਰੀ ਘਰੇ।
ਤੁਹਾਨੂੰ ਨਹੀਂ ਪਤਾ, ਸੰਸਕਾਰ ਨਹੀਂ ਦਿੱਤੇ ਤੈਨੂੰ।
ਅੱਛਾ ਮੰਮੀ, ਆ ਮੰਮੀ ਆ, ਨਾਨੀ
ਮੰਮੀ। ਅੱਛਾ, ਇੰਨੀ ਵਿਗੜੀ ਲਾ ਤੂੰ ਆ।
ਇਸ ਮੰਮੀ ਦੀ।
ਹਾਂ, ਬਹੁਤ ਵੇਖਾ ਕਿਤੇ ਓਏ, ਦੱਸਣ ਨਹੀਂ ਗਈ
ਕਹਿੰਦਾ। ਨਹੀਂ, ਸ਼ੀਰੇ ਦਾ ਮੁੰਡਾ ਸਹੀ ਆ।
ਨਹੀਂ, ਇਹ ਤਾਂ ਸਿਆਣਾ ਵਾ। ਕੈਮਰਾ ਕੂਮਰਾ ਵੀ ਸਿੱਖਦਾ ਵਾ।
ਹੈਂ?
ਕੈਮਰਾ ਕੂਮਰਾ ਵੀ ਸਿੱਖਦਾ ਵਾ ਚਲਾਉਣਾ।
ਆਹੋ, ਤੇ ਫਿਰ ਵਧੀਆ ਵਾ, ਕੰਮ ਸਿੱਖਦਾ ਤਾਂ।
ਲੱਗਾ। ਪੜਨ ਚ ਬੇੜਾ ਗਰਕ ਆ। ਹਾਂ।
ਚਲੋ ਪੈਸੇ ਬੰਨੇ ਤੋਂ।
ਓਏ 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 ਓਏ, ਹੱਸਦਾ ਈ।
ਲੈ ਵੀ ਭੈਣ ਜੀ ਸਾਡੇ ਗੁੱਸੇ ਵਿੱਚ ਨੇ।
ਅਮਨ ਦੀ ਮਸ਼ੀਨ ਆ ਜੀ ਆਪਣੀ ਸਾਰੇ ਰੈਡੀ ਆ।
ਹਾਂਜੀ ਭੈਣ ਜੀ।
ਅੱਜ ਮਸ਼ੀਨ ਦਾ ਕੰਮ, ਆਓ ਚੱਲੀਏ ਤੁਹਾਡੇ ਪਿੰਡ। ਆਓ ਚੱਲੀਏ ਆ। ਇੰਨਾ ਤਾਂ ਸੰਧਾਰਾ ਕੋਈ ਲੈ ਕੇ ਨਹੀਂ ਜਾਂਦਾ, ਸਾਰਾ ਟੱਬਰ ਚੱਲਿਆ। ਗੁਰਦੀਪ ਦਾ ਕੀ, ਵਿਚਾਰੀ ਮਸ਼ੀਨਾਂ ਵਾਲੇ ਨੂੰ ਆਇਆ, ਪਰ ਉਹਨੇ ਓ ਮਾਈ ਗੌਡ, ਚੱਕੀ ਨਹੀਂ ਜਾਂਦੀ, ਕਿੱਡੀ ਵਜਨਦਾਰ ਏ।
ਉਹ ਬਿਜ਼ਨਸ ਵੂਮਨ ਆ। ਭਾਰੀ ਹੋ ਗਈ ਏ। ਚੱਲ ਹੁਣ।
ਆ।
ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਆ ਚੁੱਪ ਕਰ।
ਹਾਂ।
ਚੁੱਪ ਕਰਾ ਦੇ, ਚੁੱਪ ਕਰਾ ਦੇ।
ਆ ਵੇਖ ਲੈ, ਆ ਵੇਖ, ਬਿਜ਼ਨਸ ਵੂਮਨ ਹੋ ਗਈ ਨਾ, ਵੇਖ ਤੇ ਫੀਲਿੰਗਲੈਸ।
ਬਸ।
ਇੱਕ ਵਾਰੀ ਨਹੀਂ ਕਿਹਾ ਫੀਲਿੰਗਲੈਸ।
ਬਹੁਤ ਕਰਨੀ ਤੇਰੇ ਹੱਥ ਮੱਝਾਂ ਚੋ ਚੋ ਕੇ ਹੁਣ ਤਾਂ ਆਰਾਮ ਦਾ ਖਾਧਾ ਬਸ। ਖਾ ਲਿਆ ਸਵੇਰ ਤੋਂ, ਸੌ ਲਿਆ।
ਪਈ ਹੁੰਦਾ।
ਬਸ।
ਹੁਣ ਤਾਂ ਸਾਰੀਆਂ ਕੋਲੀਆਂ ਪਈਆਂ ਨੇ।
ਤੁਸੀਂ ਰਾਤ ਦੀ ਸਾਰੀ ਰਾਤ ਵੀ ਲੱਗੀ ਰਹੀ।
ਹੁਣ ਨਾ ਰੋ ਜੇ ਪਈ ਯਾਰ, ਟਿੰਗੀ ਨਹੀਂ ਕਰਨੀ ਮੇਰੇ ਨਾਲ, ਸਿੱਧੀ ਚੱਲ ਨਾ।
ਮੈਂ ਮਸ਼ੀਨਾਂ ਨਾਲ ਹੀ ਚਲਾਉਣੀ ਬਰਾਬਰ।
ਜਾ, ਜਾ ਕੇ ਕੱਪੜੇ ਪਾਓ ਫਿਰ, ਟਾਈਮ ਨਾਲ ਤਿਆਰ ਹੋ।
ਚੱਲ ਛੇਤੀ ਤਿਆਰ ਹੋ, ਛੇਤੀ, ਅੱਖਾਂ ਨਾ ਸਾਫ਼ ਕਰ ਉਦੋਂ ਦੀ। ਚੱਲ ਚੱਲ, ਛੇਤੀ ਤਿਆਰ ਹੋ ਛੇਤੀ। ਉਹ ਤੇਰੀ ਘਰ ਵਾਲੀ ਰੋ ਪਈ, ਜਾ ਕੇ ਚੁੱਪ ਕਰਾ ਭਾ, ਹੁਣ ਅੰਦਰ ਚੱਲ ਤੂੰ।
ਤੂੰ ਕਿੱਧਰ ਰੋ ਪਈ ਆ?
ਉਹਨੇ ਕੋਈ ਰੀਲ ਵੇਖ ਲਈ ਆ ਆਦੇ ਵਿਆਹ ਵਾਲੀ, ਉਧਰ ਵੀ ਲੈ ਕੇ ਚੱਲ ਬਾਹਰ। ਸਾਰਾ ਟੱਬਰ ਹੀ ਰੋਈ ਜਾਂਦਾ, ਇਮੋਸ਼ਨਲ ਹੋਈ।
ਸਾਰਾ ਟੱਬਰ ਹੀ ਰੋ ਪਿਆ।
ਸਵੇਰੇ ਚੱਲਾਂਗੇ। ਐਡੀ ਕਿਹੜੀ ਗੱਲ ਆ?
ਓਈ ਓਈ।
ਕੋਈ ਗੱਲ ਨਹੀਂ, ਸਵੇਰੇ ਉਧਰ ਵੀ ਜਾਇਆ ਜਾਏਗਾ, ਹੰਬੜਾ ਪਰਿਵਾਰ ਵੱਲ ਵੀ।
ਆਇਓ ਏ। ਚਲੋ ਚਲੋ ਛੇਤੀ, ਅਮਨ ਹੋ ਜਾ ਤਿਆਰ। ਆ ਵੇ ਲੱਛਣ ਕਰਦਾ ਈ ਉਹ। ਚੁੱਪ ਕਰਾ ਲੈ, ਗੱਲ ਆ, ਚੁੱਪ ਕਰਾ ਦੇ ਯਾਰ ਵਿਚਾਰੀ ਨੂੰ। ਚੁੱਪ ਕਰਾ ਦੇ।
ਔਰ ਚੁੱਪ ਵੀ ਨਹੀਂ ਕਰਾਉਣ ਵਾਲਾ।
ਮੈਂ ਰੱਖੜੀਆਂ ਵੀ ਲੈ ਕੇ ਆਉਣੀਆਂ ਵਾ।
ਚੁੱਪ ਨਹੀਂ ਕਰਾਉਣਾ ਆਉਂਦਾ।
ਆਪ ਤੁਸੀਂ ਖਾਈ ਪੀ ਵੀ ਜਾਓ ਤੇ ਸਾਡੇ ਅਸੀਂ ਮੂੰਹ ਸੀ ਕੇ ਜਾਣਾ।
ਮੰਮੀ, ਬਾਹਰ ਦਾ ਫੂਡ ਨਾ ਖਾਇਆ ਕਰ, ਤੈਨੂੰ ਨਹੀਂ ਪਤਾ ਜਵਾਕਾਂ
ਤੇ ਮੈਂ ਬਾਹਰ ਦਾ ਖਾਂਦੀ ਨਹੀਂ, ਜਵਾਕਾਂ ਨੇ ਤੇ ਕੋਈ ਥੋੜਾ ਬਹੁਤਾ ਲੈ ਕੇ ਮੈਂ ਚੱਜ ਦਾ ਲੈ ਕੇ ਆਉਣੀ, ਤੇਰੇ ਵਰਗਾ ਨਹੀਂ ਖਾਂਦੀ ਵੀ ਤੇਰਾ ਢਿੱਡ ਵਧਾਈ ਜਾਵਾਂ।
ਤੇ ਜਵਾਕਾਂ ਦਾ ਫੂਡ, ਮੇਰਾ ਢਿੱਡ ਵਧਿਆ?
ਨਹੀਂ ਹੋਰ।
ਇਹਨਾਂ ਦਾ ਘੱਟ ਹੀ ਆ ਮੰਮੀ, ਐ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ।
ਮੇਰੇ ਨਾਲ 10 ਕਿਲੋ
ਛੱਜ ਤੇ ਬੋਲੇ, ਛਾਨਣੀ ਵੀ ਬੋਲੇ। ਹੈਂ, ਇਹ ਤੇ
ਤੂੰ ਛੱਜ ਕਿਹਨੂੰ ਕਹਿੰਦਾ ਤੇ ਛਾਨਣੀ ਕਿਹਨੂੰ ਕਹਿੰਦਾ?
ਆਹੋ।
ਛੱਜ ਵੀ ਤੈਨੂੰ, ਛਾਨਣੀ ਵੀ ਤੈਨੂੰ। ਮੈਂ ਤੈਨੂੰ ਦੱਸਦਾ, ਤੇਰਾ ਮੁੰਡਾ ਤੈਨੂੰ ਹੀ ਕਹਿੰਦਾ, ਤੈਨੂੰ ਹੀ ਕਹਿੰਦਾ। ਇਹ ਇੱਟ ਮਾਰ ਕੇ ਸਿਰ ਪਾੜ ਦੇ।
ਮੰਮੀ, ਉਹ
ਆ ਗਾ ਹੁਣ ਉਰੇ ਮੇਰੇ ਕੋਲੇ।
ਹੁੰਦਾ ਮੈਂ ਤੇਰੀ ਥਾਂ ਤੇ, ਮੇਰੀ ਔਲਾਦ ਹੁੰਦੀ, ਮੈਂ ਮਾਰ ਕੇ ਮੂੰਹ ਨਾ ਭੰਨ ਦਿੰਦਾ ਵਾ।
ਤੇ ਭੰਨ ਖਾਂ ਫਿਰ ਗਾਂਹ ਹੋ ਗਏ।
ਮੇਰੀ ਔਲਾਦ ਨਹੀਂ, ਮੇਰਾ ਭਰਾ ਵਾ।
ਔਲਾਦ ਨਹੀਂ ਦੇ।
ਭਰਾ ਆ ਮੇਰਾ।
ਤੇ ਤੇਰੇ ਤੋਂ ਛੋਟਾ ਹੀ ਆ, ਤੇਰੇ ਤੋਂ ਵੱਡਾ ਨਹੀਂ ਗਾ।
ਤਕੜਾ ਪਤਾ ਕਿੰਨਾ ਵਾ, ਮਾਰ ਕੇ ਦੰਦ ਕੱਢ ਦੂੰ ਤੇਰੇ। ਐਦਾਂ ਨਹੀਂ ਮੈਂ ਕਹਿਣ ਲੱਗਾ, ਮੇਰੇ ਮਾੜਾ ਹੀ ਆ। ਹਾਂਜੀ। ਡਰਦੀ ਏ?
ਮੈਂ ਤਾਂ ਕੋਈ ਡਰਦੀ ਨਹੀਂ।
ਓਏ, ਓਏ, ਕਹਿੰਦਾ ਮਾੜਾ ਹੀ ਆ।
ਮੋਰ ਤਾਂ ਤੇਰੀ ਨਿਕਲੀ ਫਿਰ।
ਚੇਤਾ ਨਹੀਂ ਇਹਨੂੰ ਕਹ ਪਿਓ ਦੇ ਜਦੋਂ ਮੈਟਾਂ ਤੇ ਚਲਾ ਕੇ ਮਾਰਿਆ ਸੀ।
ਤੇਰੇ ਮੰਮੀ ਦੇ।
ਮੇਰੇ ਨਹੀਂ ਲਿਬੜੇ, ਤੇਰੇ ਲਿਬੜੇ ਆ।
ਆ ਡਰਪੋਕ ਆ, ਵੇਖ ਲਓ। ਸਾਰੇ ਵਲੌਗ ਵੇਖਣ ਵਾਲੇ ਵੀਰ, ਆ ਕਰਦ ਮਾਰਨ ਲੱਗੀ ਮੇਰੇ।
ਨਹੀਂ, ਹੁਣ ਦੱਸ, ਕਿਹਨੂੰ ਕਿਹਾ ਵਾ?
ਆ ਵੇਖੋ ਮੇਰੇ ਭਰਾ ਨੂੰ ਮਾਰਨਾ ਚਾਹੁੰਦੀ ਆ। ਮੇਰੇ ਭਰਾ ਨੂੰ ਮੇਰੀ ਮੰਮੀ ਮਾਰਨਾ ਚਾਹੁੰਦੀ ਆ, ਸਾਹਮਣੇ ਵੇਖ ਲਓ, ਕਰਦ ਲੈ ਕੇ ਹਮਲਾ ਕਰਨ ਲੱਗੀ ਉੱਤੇ।
ਮੈਨੂੰ ਤਾਂ ਛੱਡ ਦੇ।
ਲੇਡੀ ਨੇ ਮੇਰੀਆਂ ਉਂਗਲਾਂ ਵਿੰਗੀਆਂ ਮਾਰ ਕਰਦੀਆਂ ਮਾਰ ਮਾਰ।
ਨਹੀਂ, ਕਿਹੜੀਆਂ ਉਂਗਲਾਂ ਕੀ ਲਿਆ ਸਿੱਧੀਆਂ ਕਰਾਂ?
ਐਕਸਕਿਊਜ਼ ਮੀ, ਆਪਣੀ ਤਾਂ ਕੋਈ ਲੜਾਈ ਹੋਈ ਨਹੀਂ।
ਨਹੀਂ ਤਾਂ ਤੂੰ ਜੋ ਕਿਹਾ ਵੀ ਵਿੰਗੇ ਤੇ ਲਿਆ ਸਿੱਧੀਆਂ ਕਰਾਂ।
ਮੈਂ ਅਮਨ ਦਾ ਨਾਂ ਲਿਆ।
ਮੈਂ ਤਾਂ ਮਾਰੇ।
ਹੁਣ ਇਹ ਐਡੀ ਛੇਤੀ ਬਦਲ ਗਿਆ ਵਾ।
ਦੇਖ ਹੁਣ
ਤੂੰ ਤੇ ਉਹ ਗੱਲ ਕੀਤੀ ਤੱਤੇ ਤਵੇ ਤੇ ਧਰ ਕੇ ਮੁੱਕਰਨ ਵਾਲੀ।
ਓਕੇ।
ਬੈਕ ਟੂ ਬੇਸਿਕ, ਚੱਲਦੇ ਅਮਨ ਦੇ ਪਿੰਡ।
Abuse language no use.
ਹਾਂ, ਗਲਤ ਲੈਂਗੁਏਜ ਵਰਤਦੀ ਆ ਇਹ ਬੀਬੀ।
ਗਲਤ ਵਰਤਦੀ।
ਮਸਾਂ ਤਾਂ ਇੱਕ ਮਨਾਈ ਦੀਆਂ ਤੇ ਉੱਤੋਂ ਬਸ ਲੇਟ ਹੋਣ ਵੇਖ ਲਾ। ਭੈਣ ਜੀ, ਕਿੰਨਾ ਟਾਈਮ ਲੱਗੂਗਾ ਭੈਣ ਜੀ ਤੁਹਾਡੇ ਮੇਕਅਪ ਨੂੰ? ਹੈ ਇਹ ਭੈਣ ਜੀ ਵੇਖ ਸਕਦੇ ਆ ਤੁਸੀਂ, ਘੱਟੋ ਘੱਟ ਪੌਣਾ ਘੰਟਾ ਹੋ ਗਿਆ ਇਹਨੂੰ ਖੜੀ ਨੂੰ ਐ ਮੇਕਅਪ ਲੈ ਕੇ।
ਸਹੁੰ ਖਾਓ ਬਸ।
ਤੇ ਜੇ ਇਹਨਾਂ ਨੂੰ ਕਹਿ ਦਈਏ ਵੀ ਕੋਈ ਰਸੋਈ 'ਚ 10 ਮਿੰਟ ਖੜ ਜਾ ਤੇ ਹਾਂ, ਸਾਡਾ ਤਾਂ ਲੱਕ ਵਹਿ ਗਿਆ, ਸਾਡਾ ਤਾਂ ਉਹ ਹੋ ਗਿਆ। ਤੇ ਐਂ ਭਲਾ ਖੜੀਆਂ ਇੱਕ ਲੱਤ ਤੇ ਸੁੱਕ ਜਾਣ ਮੇਕਅਪ ਲਾਉਂਦੀਆਂ ਲਾਉਂਦੀਆਂ, ਇਹਨਾਂ ਨੂੰ ਭੋਰਾ ਪਰਵਾਹ ਨਹੀਂ। ਬਿਸਕੁਟ ਬੁਸਕੁਟ ਰੱਖ ਲਏ ਮੰਮੀ ਉਹਦੇ? ਸੂਟ ਸਾਟ ਰੱਖ ਲਏ ਜਿਹੜੇ ਦੇਣੇ ਆ?
ਸੂਟ ਪਾਉਣ ਲੱਗੀਆਂ ਝੋਲੇ 'ਚ।
ਤੇ ਜੁੱਤੀ ਜਾਤੀ ਪਾ ਲਈ ਤੂੰ?
ਜੁੱਤੀ ਜੱਤੀ ਪਾਉਂਦੀ ਪਈ ਆ।
ਬਸ ਠੀਕ ਆ ਫਿਰ, ਛੇਤੀ ਛੇਤੀ ਤੁਰੋ ਹੁਣ। ਮਸਾਂ ਮਸਾਂ ਮੰਨੀਆਂ, ਇੱਕ ਤਾਂ ਲੇਟ ਕਰ ਦਿੰਦੀਆਂ ਤੁਰਨ ਲੱਗੀਆਂ। ਲੋ ਉਹਨਾਂ ਨੇ ਕਹਿਣਾ ਅੱਧੀ ਰਾਤ ਨੂੰ ਆਉਂਦੇ, ਹੁਣ ਕੀ ਕਈ ਵਾਰ ਜਵਾਬ ਕੀ ਦੇਵਾਂਗੇ, ਹੈਂ? ਸਿੱਧਾ ਜਾਈਦਾ ਹੁੰਦਾ ਕਿ ਬਈ ਦਿਨੇ ਹੁਣ ਮਿਸਤਰੀ ਲੱਗੇ ਘਰੇ, ਦਿਨੇ ਨਹੀਂ ਜਾਇਆ ਜਾਂਦਾ ਕਿਸੇ ਪਾਸੇ, ਰਾਤ ਨੂੰ ਜਾਣਾ ਪੈਂਦਾ ਸਾਨੂੰ ਸ਼ਾਮ ਨੂੰ, ਦਿਨ ਛੁਪੇ। ਕੀ ਹੋਇਆ, ਕੀ ਕਰੀ ਜਾਂਦੀ?
ਪੱਖੀਆਂ ਪੁੱਖੀਆਂ ਤਿਆਰੀ ਆ ਪੂਰੀ।
ਪੂਰੇ ਜੰਗੀ ਪੱਧਰ ਦਾ ਕੰਮ ਆ, ਲੈ ਖੱਟੀਆਂ ਰੰਗ ਦੀਆਂ ਪੱਖੀਆਂ।
ਜੇ ਤੂੰ ਨਾ ਕਰਦੀ, ਤੈਨੂੰ ਅੱਜ ਵੱਢਿਆ ਜਾਏਗਾ।
ਲੈ ਵੀ।
ਤੂੰ ਚਲਾ ਲਿਆ ਨਾ, ਨਾ ਨਹੀਂ ਹੋਣੀ ਚਾਹੀਦੀ।
ਇਹ ਵੀਰ ਗੇਮਾਂ ਗੂਮਾਂ ਬਸ ਹੁਣ ਛੱਡ ਦੇ।
ਕੱਦ ਤੇਰਾ ਸਾਡੇ।
ਆਹੋ।
ਬਈ ਸ਼ਰਮ ਲਾ ਤੂੰ। ਜੇ ਮਰ ਗਿਆ ਕਿ ਨਹੀਂ ਹੋਏ?
ਉਹ ਨਹੀਂ ਮਰਿਆ।
ਕੱਲ ਨੂੰ ਸਹੀ, ਕੱਲ ਨੂੰ ਛੁੱਟੀ ਆ।
ਕੱਲ ਛੁੱਟੀ, ਕੱਲ ਨੂੰ ਕੁੱਟਾਂਗੇ।
ਮੈਂ ਲੱਤਾਂ ਮਾਰ ਦੇਣਾ ਤੇਰੇ।
ਹਾਂ।
Very good.
ਲਓ ਵੀ, ਇਹ ਨੂੰਹ ਸੱਸ ਨੇ ਸਾਂਭ ਲਿਆ ਸਮਾਨ ਜਿਹੜਾ ਦੇਣਾ ਵਾ। ਲੈ ਵੀ ਹਰਲੀਨ ਜੀ, ਤੁਸੀਂ ਦੱਸੋ ਕਿ ਤੁਹਾਡਾ ਪ੍ਰੋਗਰਾਮ ਕਿਵੇਂ ਦਾ ਰਿਹਾ ਤੁਸੀਂ? ਹੈਂ? ਕਿਵੇਂ? ਬਹੁਤ ਵਧੀਆ, ਮਤਲਬ ਫੁੱਲ ਇੰਜੋਏ ਕੀਤਾ। ਲੀਨੀ ਵੀ ਨਾਲ, ਇਹਨੂੰ ਵੀ ਗੱਡੀ ਸੱਟੋ ਮਗਰ। ਇਹਨੂੰ ਪਤਾ ਹੀ ਨਹੀਂ ਦੀਂਹਦਾ ਦੂੰਦਾ ਕੁਛ ਨਹੀਂ ਇਹਨੂੰ ਤੇ।
ਮੇਰੀ ਕੱਲੀ ਮੇਰੇ ਤੇ ਕਾਹਤੋਂ ਗੱਲ?
ਜੁਵੀ ਹੋਣੀ ਡੱਬਾ ਲਾ ਕੇ ਤੁਰੇ ਆਉਂਦੇ ਹੋਣੇ।
ਤੇ ਮੈਂ ਤਾਂ ਸਾਨੂੰ ਨੂੰ ਫੋਨ ਲਾਈ ਜਾਂਦਾ ਸੀ, ਮੈਂ ਇੱਥੋਂ ਫੜਨਾ ਸਮਾਨ, ਏਅਰਪੋਰਟ ਫੜਨੇ।
ਜੁਵੀ ਲੈ ਕੇ ਆਇਆ ਆਪਦੀ ਮਾਸੀ ਲਈ ਡੱਬਾ।
ਮੈਂ ਫੋਨ ਲਾਇਆ, ਮੈਂ ਕਿਹਾ ਮੈਂ ਆਹ ਤਾਂ ਫਤਿਹਗੜ੍ਹ ਆ, ਉਹ ਆਈ ਨਹੀਂ ਉਹ। ਇਹ ਕਹਿੰਦੇ ਆ ਜਾਣਗੇ, ਆ ਜਾਣਗੇ।
ਲੈ, ਆ ਤਾਂ ਗਏ ਸੀ। ਚਲੋ, ਉਹ ਜੁਵੀ ਚੱਕੀ ਜਾਂਦਾ ਆਪਦੀ ਮਾਸੀ ਦਾ ਸੰਧਾਰਾ।
ਤੇ ਕਾਕਾ ਕਿੱਥੇ ਰਹਿ ਗਿਆ?
ਕਾਕਾ ਵੀ ਅੱਗੇ ਆ।
ਉਹ ਗੱਡੀ 'ਚ ਬੈਠਾ ਵਾ।
ਚਲੋ ਕੋਈ ਨਹੀਂ, ਬੈਠਾ ਰਹਿਣ ਦੇ।
ਉਹ ਫੋਨ ਤੇ ਗੱਲ ਬਾਅਦ ਚੋਂ ਕਰ ਲਈਂ, ਅੰਦਰ ਆਇਆ ਭਰਾਵਾ।
ਚੰਗਾ ਚੰਗਾ, ਚਲੋ। ਉਧਰ ਭੈਣ ਹੋਣੀ ਆ ਗਏ ਹੈਗੇ।
ਹੈਂ?
ਭੈਣ ਹੋਣੀ ਆਏ ਅੱਗੋਂ। ਬਹਿ ਜਾਓ, ਬਹਿ ਜਾਓ।
ਇਸ ਕੇ ਉਹ ਪਾਣੀ ਜਿਹਾ ਜ਼ਿਆਦਾ ਲੱਗੇ।
ਲੈ। ਕੁਛ ਨਹੀਂ, ਦੱਸਦੀ ਆ ਆਪਦੇ ਬਾਰੇ ਵੀ ਮੇਰੇ ਸਾਲ ਹੋ ਗਿਆ। ਮੈਂ ਕਿਹਾ ਉਹ ਤਾਂ ਪੁੱਠੇ ਪੰਗੇ ਵੀ ਤਾਂ ਆਪ ਹੀ ਲੈਂਦੀ ਆ।
ਇਹਦੇ ਚ ਪੁੱਠੇ ਪੰਗੇ ਆ ਤੇ ਜਾ ਹੀ।
ਹੈਂ? ਸਹੀ ਗੱਲ ਆ ਕਿ ਨਹੀਂ? ਆਹੋ, ਵੀ ਟਾਈਮ ਨਾਲ ਉਦੋਂ ਤੱਕ। ਆਹੋ।
ਤੇ ਫੇਰ ਕੀ ਹੋ ਗਿਆ? ਮੈਨੂੰ ਕੀ ਹੋ ਗਿਆ? ਹੋ ਗਿਆ।
ਹੋਣਾ ਕੀ ਸੀ?
ਮਾਂ ਦੀ ਬਣਾ ਦੇ।
ਭੋਰਾ ਪਰਵਾਹ ਨਹੀਂ ਮੰਨਦੀ।
ਡੈਡ ਸਕਿਨ ਲੱਗ ਗਈ।
ਡੈਡ ਸਕਿਨ ਲਈ ਭੋਰਾ ਪਰਵਾਹ ਨਹੀਂ ਮੰਨਦੀ।
ਜੂਸ ਪੀਓ, ਜੂਸ, ਗੁੱਗੂ ਜੂਸ ਪੀਓ।
ਮੈਂ ਉੱਧਰ ਹੋ ਗਈ।
ਨਹੀਂ ਨਹੀਂ, ਸਹੀ ਆ।
ਇਹ ਗਾਨਾ।
ਬਾਕੀ ਜਿਹੜੇ ਵਿਚਾਰ ਬਣੇ ਚਾਹੀਦੇ ਵੀ ਆ ਜ਼ਰੂਰੀ।
ਭਰਜਾਈਆਂ ਤੇ ਗਾਨਾ ਲਿਆਈ ਆ।
ਆਹੋ।
ਤੇ ਉਹ ਕਹਿੰਦੀ ਮੈਂ ਬੰਨ੍ਹਣੇ ਆ, ਮੈਂ ਕਿਹਾ ਭਾਈ ਨਾ, ਮੈਨੂੰ ਆਖਦੇ ਨੇ ਵੀ ਆ ਜੂਗੀ, ਮੈਂ ਉੱਧਰ ਉੱਠ ਜੂ, ਤੁਸੀਂ ਬੰਨ੍ਹ ਲਓ, ਆਪਦਾ ਵਿਹਾਰ ਕਰ ਲਓ, ਹੈ ਨਾ।
ਨਹੀਂ, ਸਹੀ ਆ, ਸਹੀ ਆ, ਚਾਹੀਦਾ ਏ, ਚਾਹੀਦਾ।
ਹਾਂਜੀ, ਹਾਂਜੀ।
ਹਰ ਥਾਂ ਤੇ ਬੁਟੀਕ ਦੀ ਪ੍ਰਮੋਸ਼ਨ ਹੁੰਦੀ
ਵਾਕਈ ਸਹੀ ਗੱਲ ਆ।
ਆਪਦੀਆਂ ਚੀਜ਼ਾਂ ਨੂੰ।
ਆਪਦੀ ਬੁਟੀਕ ਦੀ ਤਾਂ ਫੁੱਲ ਪ੍ਰਮੋਸ਼ਨ ਕਰਦੀ ਆ ਇਹ। ਹਾਂ, ਵੇਖਿਆ।
ਵਧੀਆ ਕੰਮ ਚੱਲਿਆ ਮਹਾਰਾਜ ਨੇ, ਹੈ ਨਾ।
ਨਹੀਂ, ਚੱਲ ਰਲ ਮਿਲ ਕੇ ਲੱਗੀਆਂ ਸਾਰੀਆਂ ਇਕੱਠੀਆਂ ਹੋ ਕੇ ਤੇ। ਹਾਂਜੀ, ਹਾਂਜੀ।
ਕੰਮ ਬਹੁਤ ਸੋਹਣਾ ਬਾਬੇ ਦੀ। ਇਹ ਸਾਲ ਨੂੰ ਮਸਾਂ ਟਾਈਮ ਮਿਲਦਾ ਇਹਨਾਂ ਨੂੰ। ਆਹ ਵੀ ਮਸਾਂ ਆਈ ਅੱਜ ਟਾਈਮ ਕੱਢ ਕੇ।
ਹੋਰ ਸਾਨੂੰ ਤਾਂ ਸਾਡੇ ਨਾਲ ਲੜ ਪਈ ਸੀ ਅਮਨ ਅੱਜ ਅਸਲ 'ਚ ਤਾਂ। ਕਹਿੰਦੀ ਤੁਸੀਂ ਮੇਰਾ ਸੌਣ ਲੰਘਾ ਦੇਣਾ, ਤੁਸੀਂ ਨਹੀਂ ਮੇਰਾ ਸੰਧਾਰਾ ਦੇ ਕੇ ਆਉਣਾ। ਕਹਿੰਦੀ ਤੁਹਾਡਾ ਵਾ ਠੀਕ ਆ, ਤੁਹਾਡਾ ਟਾਈਮ ਕਿਸੇ ਦਾ ਲੱਗਣਾ ਨਹੀਂ। ਉਹ ਫਿਰ ਸਾਡੇ ਨਾਲ ਲੜ ਪਈ, ਫਿਰ ਅਸੀਂ ਤਾਂ ਫਿਰ ਦਵਾ ਦਵ ਅਸੀਂ ਕਿਹਾ ਵੀ ਚੱਲ ਹੁਣ ਸ਼ਾਮੀਂ ਸ਼ਾਮੀਂ ਜਾ ਆਈਏ। ਹਾਂ।
ਨਹੀਂ, ਕੰਮ ਤਾਂ ਕੰਮ ਬਹੁਤ ਆ ਬਈ।
ਹੋਰ। ਕੰਮ ਕਰਕੇ ਤਾਂ ਔਖਾ ਉਹ। ਉਹ ਤਾਂ ਰੋਣ ਲੱਗ ਪਈ, ਪੁੱਛ ਮਸਾਂ ਮਨਾ ਮਨੂ ਕੇ ਲਿਆਂਦੀ ਆਈ ਕਿ ਚੱਲ ਕੋਈ ਨਹੀਂ, ਚੱਲੇ ਚੱਲੇ ਤੁਰ ਪਏ ਤੁਰ ਪਏ ਕਰਕੇ। ਹੋਰ ਕੀ।
ਮਸਾਂ ਟਾਈਮ ਲੱਗਦਾ, ਸਾਰੀ ਦਿਹਾੜੀ ਮਿਸਤਰੀਆਂ ਨਾਲ, ਕਦੇ ਸੀਮੈਂਟ ਫੜਾ, ਕਦੇ ਇੱਟ ਫੜਾ, ਇਹ ਆਪ ਹੀ ਮਿਸਤਰੀ
ਪਤਾ ਹੀ ਆ, ਪਤਾ।
ਲਓ ਜੀ ਲਓ।
ਕੰਮ ਕਰਨਾ ਵਾ। ਕਹਿੰਦਾ ਹੱਥੀਂ ਮਿਹਨਤ।
ਸਾਡਾ ਤਾਂ ਭਾਈ ਸਮਾਨ ਹੀ ਨਹੀਂ ਲੋਟ ਆਉਂਦਾ। ਕਮਰੇ ਚੋਂ ਕੱਢ ਕੇ ਅਸੀਂ ਇੱਥੇ ਲੁਕੋਇਆ ਵੀ ਇੱਥੇ ਬਚ ਜਾਣ। ਹੁਣ ਇਹ ਵੀ ਕਹਿੰਦੇ ਢਾਹ ਦੇਣਾ ਸਾਰਾ, ਤੇ ਹੁਣ ਇੱਥੋਂ ਚੱਕ ਕੇ ਫੇਰ ਗਾਂਹ ਤੁਰੇ ਜਾਓ। ਸਾਡਾ ਤਾਂ ਭਰਾਵਾ ਤੁਸੀਂ ਉਹ ਪਰਵੇਸੀਆਂ ਵਾਲਾ ਕੰਮ ਕੀਤਾ ਪਿਆ, ਕਦੇ ਚੱਕਿਆ ਤੰਬੂ ਤੇ ਉੱਥੇ ਲਾ ਲਿਆ, ਚੱਕਿਆ ਤੰਬੂ ਤੇ ਉੱਥੇ ਲਾ ਲਿਆ। ਹਾਂ, ਉਧਰੋਂ ਠੇਕੇਦਾਰ ਕੰਧ ਕਰੀ ਜਾਂਦਾ ਅਗਲੇ ਬੰਨੇ। ਲੈ ਤੇ ਲੈ ਕੇ ਕਿਵੇਂ ਜਾਣੀਆਂ ਇਹ ਐਡੀਆਂ ਐਡੀਆਂ ਭਾਰੀਆਂ ਦੇ ਅੱਗੋਂ ਥੱਲੇ ਵਿਚਾਰੀਆਂ ਦੇ ਰਖਣੇ ਟੁੱਟ ਹੋਏ ਪਏ ਆ ਖਰਾਬ। ਮਨਦੀਪ, ਐ ਨਹੀਂ, ਦੂਜੀ ਤਰ੍ਹਾਂ ਮਨਦੀਪ ਘੁਮਾ ਇਹਨੂੰ। ਬਾਈ ਮੈਂ ਤੁਹਾਨੂੰ ਦੱਸਦਾ ਸੌਖਾ ਤਰੀਕਾ ਇਹਨੂੰ ਘੁਮਾ ਕੇ ਕਰਨਾ। ਇਹ ਜ਼ਿਆਦਾ ਆਪਾਂ ਧੱਕਾ ਨਹੀਂ ਨਾ ਇਹਨਾਂ ਕਰ ਸਕਦੇ, ਇਹ ਨਾ ਗੱਤਾ ਮਾੜਾ ਹੁੰਦਾ।
ਆ ਤੁਸੀਂ ਥੱਲੋਂ ਫੇਰ ਇੰਟਰਲੌਕ ਇੱਟ ਨਹੀਂ ਨਾ ਕੱਢੀ ਇਹਦੇ ਥੱਲੋਂ?
ਇਹਦੇ ਥੱਲੇ ਤਾਂ ਕੱਢ ਲਈ ਆ।
ਉਹ ਕੱਲੇ ਬੰਦੇ ਦੇ ਮੋਢਿਆਂ ਤੇ ਨਹੀਂ ਜਾਣੀ ਇਹ।
ਨਹੀਂ ਨਹੀਂ, ਕੱਲੇ ਬੰਦੇ ਤੋਂ ਮੋਢੇ ਤੇ ਨਹੀਂ।
ਆਪਣੇ ਇੰਟਰਲੌਕ ਲੱਗੀ ਉਧਰੋਂ ਪਰ।
ਦੋ ਜਣੇ, ਦੋ ਜਣੇ ਤਾਂ ਚੱਕ ਲੈਣਗੇ ਤਾਂ ਸਿਰਾਂ ਤੇ।
ਮੈਂ ਨਾ ਜਿਸ ਹਿਸਾਬ ਨਾਲ ਬਈ ਆਪਣੇ ਮੋਢੇ ਆਪਣੇ 10 ਬੰਦੇ ਵੀ ਥੱਲੇ ਆ ਗਏ ਤੇ ਇਹ ਬਾਅਦ ਚ ਔਖਾ ਹੀ ਆ ਕੰਮ। ਰਹਿਣ ਦੇ ਤੂੰ, ਰਿਸਕ ਨਹੀਂ ਲੈਣਾ। ਜਿਸ ਹਿਸਾਬ ਨਾਲ ਆਪਣਾ ਸਰੀਰ ਆ, ਰਹਿਣ ਦੇ, ਕੋਈ ਰਿਸਕ ਨਹੀਂ।
ਰੱਖ ਦਿਓ ਕਿਤੇ ਇਹਨੂੰ ਤੁਸੀਂ।
ਕੀ ਇਹ ਆ, ਉੱਥੇ ਹੀ ਲੈ ਜਾਓ, ਉੱਥੇ ਵਧੀਆ ਤਰ੍ਹਾਂ ਟਿਕਾਇਓ ਸ਼ੈੱਡ 'ਚ ਹੀ।
ਇਹ ਚੱਕੀ ਫਿਰ ਤੂੰ ਰੱਖਿਓ।
ਉਹ ਸ਼ੈੱਡ 'ਚ ਜਿੱਥੇ ਅਲਮਾਰੀਆਂ ਨਹੀਂ ਪਈਆਂ, ਉੱਥੇ ਸ਼ੈੱਡ 'ਚ ਜਗ੍ਹਾ ਵਿਹਲੀ ਵੇਖ ਕੇ ਥੱਲੇ ਰੱਖ ਆਇਓ ਜਾਂ ਉੱਤੇ ਰੱਖ ਦਿਓ ਅਲਮਾਰੀਆਂ ਦੇ। ਉਹ ਇੱਕ ਉਹ ਨਹੀਂ ਹੈਗਾ ਇਹਦਾ ਥੱਲੇ ਟਾਇਰ।
ਨਹੀਂ ਨਹੀਂ, ਚੱਕ ਕੇ ਬਈ ਲੋੜ ਈ ਨਹੀਂ, ਮੈਂ ਤੁਹਾਨੂੰ ਦੱਸਦਾ। ਇੱਥੇ ਲਿਆ ਕੇ ਆਪਾਂ ਰੇਹੜਾ ਬੈਕ ਲਾ ਤਾ ਨਾ, ਤੇ ਬਸ ਉਹਦਾ ਇੱਕ ਸਾਈਡ ਚੱਕ ਕੇ ਆਪਾਂ ਰੇਹੜੇ ਦੇ ਉੱਤੇ ਰੱਖ ਦੇਣੀ, ਤੇ ਮਗਰੋਂ ਉਹਦਾ ਬਸ ਚੱਕ ਕੇ ਲੈ ਜਾਣੀ ਇੱਕ ਜਣੇ ਨੇ। ਰੇਹੜਾ ਲਿਆ, ਰੇਹੜਾ ਲਿਆ ਉਹ ਵਾਲਾ। ਉਹ ਰੇਹੜਾ ਤਿੰਨ ਟਾਇਰਾਂ ਵਾਲਾ ਲੈ ਆ। ਔਖਾ ਕੰਮ। ਪ੍ਰੋਸੈਸਿੰਗ ਚ ਆ ਨਾ, ਨਹੀਂ ਆਉਣਾ, ਨਹੀਂ ਆਉਣਾ। ਔਖਾ ਕੰਮ। ਚੱਲ ਕਿਸੇ ਹੋਰ ਨੂੰ ਕਹਿ ਦੇਣੇ ਫਿਰ। ਬਾਈ, ਇੱਥੇ ਦੋ ਫੱਟੇ ਲਾ ਦੇ। ਆ ਇੱਟਾਂ ਪਾਸੇ ਕਰੀਂ। ਆ ਜਾਓ ਰੇਹੜਾ ਲੈ ਕੇ ਬਾਈ ਇੱਕ ਜਣਾ। ਇਹ ਫੱਟੇ ਲਾਉਣਾ ਪੈਣਾ ਵਿਚਾਲੇ ਬਾਈ। ਉਹ ਸਾਰੇ ਬੇਈਮਾਨੀ ਵਾਲੇ ਆ।
ਛੱਡ ਕੇ ਰੇਹੜਾ ਇੱਥੇ ਲਾ ਕੇ ਤੇ ਟੋਪ ਟੇਢੀ ਕਰਕੇ ਤੇ ਉੱਤੇ ਵੈਸੇ ਹੀ ਆ ਜਾਣੀ ਸੀ।
ਆਇਆ ਹੋ ਕੇ ਇਹਨਾਂ ਨੇ ਫਿਰ ਐਂ ਕਰਾਉਣ ਵਾਲਾ ਹੀ ਨਹੀਂ ਨਾ ਹੈਗਾ ਸੀ।
ਆਪਾਂ 10 ਮਿੰਟ ਦੇ ਕੰਮ ਪਿੱਛੇ ਕੱਲ੍ਹ ਨੂੰ ਜਾਣਾ ਜਾਣਾ। ਕਿਉਂ ਚੱਕਣ ਚ ਕਿਸੇ ਦੀ ਢੂਈ ਹਿੱਲ ਗਈ, ਕੋਈ ਹੋ ਗਈ ਗੱਲਬਾਤ।
ਦਰਸ਼ਨ, ਆਓ ਮਾੜਾ ਜਿਹਾ ਭੱਜ ਕੇ ਬਾਈ। ਇੱਥੇ ਫੱਟੇ ਲਾ ਦੋ ਪਹਿਲਾਂ ਤਾਂ ਲਿਆ ਕੇ ਭੱਜ ਕੇ। ਆਵੇ ਇੱਥੇ ਲਾਗੇ ਹੀ ਪਏ ਫੱਟੇ ਬਾਈ, ਉਹ ਫੱਟੇ ਫੜ ਕੇ ਲਾ ਲਓ ਇੱਥੇ, ਰੇਹੜਾ ਸੌਖਾ ਹੋ ਜੂ ਤੁਹਾਡਾ ਲੰਘਦਾ।
ਭਾਰੀ ਬਹੁਤ ਆ।
ਭਾਈ, ਮੇਰੇ ਹਿਸਾਬ ਨਾਲ ਤਾਂ ਭਾਰੀ ਹੋਣਾ।
ਤੇਰੇ ਹਿਸਾਬ ਨਾਲ ਤਾਂ ਵੀਰ ਭਾਰੀ ਹੀ ਭਾਰੀ ਆ। ਜਿੱਡਾ ਤੇਰਾ ਸਰੀਰ ਆ ਤੇ ਤੂੰ ਮੈਂ ਨਾ ਹੁਣ ਥੱਲੇ ਆ ਜਾਈਂ ਕਿਤੇ। ਆਹੋ।
ਹਾਂ, ਮੈਨੂੰ ਲੱਗਦਾ।
ਬਸ ਕਰ, ਧੱਕੜੀ ਨਹੀਂ, ਰੁਕ ਜੋ। ਐਡੇ ਕਾਹਲੇ। ਓ ਬਾਈ, ਰੇਹੜਾ ਫੇਰ ਆਊਗਾ ਜੇ ਉਹਦੇ ਫੱਟੇ ਲੱਗਣਗੇ। ਰੇਹੜਾ ਫੇਰ ਆਉਣਾ ਜੇ ਫੱਟੇ ਲੱਗਣਗੇ। ਇੱਕ ਹੋਰ ਰੱਖ ਦੇ ਫੱਟਾ। ਉਹਨੇ ਤਾਂ ਬਹੁਤ ਡੌਲੇ ਉਹਦੇ ਤਾਂ।
ਰੇੜਨ ਵਾਸਤੇ ਕਿ ਨਹੀਂ?
ਫੱਟੇ ਬਾ ਠੀਕ ਆ। ਬਾ ਕੋਈ ਨਹੀਂ ਬਈ, ਜਾਂਦੇ ਨਹੀਂ ਫੱਟੇ ਮੈਨੂੰ ਲੱਗਦਾ ਐਵੇਂ ਬਾ ਐਂ ਚਾਰ ਬਹੁਤ ਆ। ਬਾ ਲੈ ਆਓ। ਲੈ ਆ ਬੈਕ ਬੈਕ ਹੀ।
ਬਸ ਠੀਕ ਹੈ, ਕੋਈ ਨਹੀਂ। ਹਾਂ, ਹਾਂ, ਲਿਆ, ਲਿਆ ਵੀ।
ਬਈ ਇਹਦੀ ਤਾਂ ਲੋੜ ਹੀ ਨਹੀਂ ਪੈਣੀ। ਪੈਣੀ ਨਹੀਂ ਮੈਨੂੰ ਤਾਂ ਲੱਗਦਾ। ਵੇਖਿਓ, ਮੈਂ ਤੁਹਾਨੂੰ ਦੱਸਦਾ, ਬੜੇ ਵਧੀਆ ਤਰੀਕੇ ਨਾਲ ਲੱਦੀ ਜਾਣੀ। ਜਾਂਦੇ ਜਾਂਦੇ ਬੈਕ ਹੀ ਬੈਕ ਹੀ ਜਾਂਦੇ।
ਕੋਈ ਪਤਾ ਨਹੀਂ ਲੱਗਦਾ ਕੀ ਬੋਲਦੇ ਪਏ। ਚਲੋ ਜਦੋਂ ਲੱਗ ਗਿਆ।
ਓਏ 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 ਓਏ, ਧਿਆਨ ਨਾਲ। ਡਰਾਈਵਰੀ ਛੱਡ ਖੜਾ, ਚੱਕ ਕੇ ਲੰਘਾਉਣੀ ਪੈਣੀ ਹੁਣ।
ਲੰਘਾ ਲਾ, ਲੰਘਾ ਲਾ ਪਿੱਛੇ ਨੂੰ ਐਂ ਈ। ਬਸ ਜਾਣ ਦਿਓ। ਬਸ ਧੱਕਾ ਲਾ ਕੇ ਲੋੜ ਈ ਨਹੀਂ, ਬਸ ਮੂਧੀ ਮਾਰ ਦਿਓ ਇੱਥੇ, ਐਂ ਈ ਸਿੱਧੀ ਬਸ ਪਲਟਾ ਦਿਓ ਇੱਥੇ। ਨਾ, ਨਾਲ ਲਾ ਦੇ ਲੱਖੇ, ਨਾਲ ਲਾ ਦੇ ਰੇਹੜਾ, ਨਾਲ ਲਾ ਦੇ ਬਸ ਇੱਥੇ, ਇੱਥੇ ਲਾ ਦੇ ਬਸ। ਹਾਂ, ਬਸ ਐਂ ਈ ਹੁਣ ਪਲਟਾ ਦਿਓ ਉਰਲੇ ਬੰਨੇ। ਚੱਕਣ ਦੀ ਲੋੜ ਈ ਨਹੀਂ, ਰੇਹੜਾ ਤਾਂ ਜਾਣਾ ਏ। ਵਧੀਆ ਤਰ੍ਹਾਂ। ਚਲੋ, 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 ਆਰਾਮ ਨਾਲ ਲਾ ਲਓ, ਆਰਾਮ ਨਾਲ ਲਾ ਲਓ ਇਹਦੇ ਨਾਲ। ਹਾਂ, ਬਸ ਹੁਣ ਜਾਣ ਦਿਓ। ਬਸ ਹੁਣ ਚੱਕ ਦਿਓ ਰੇਹੜਾ ਮਗਰੋਂ। ਨੱਪ ਦਿਓ ਰੇਹੜਾ। ਬਸ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਅਲਮਾਰੀ ਨੂੰ। ਬਾਈ ਅਗਲੇ ਇੱਕ ਬੰਨੇ। ਚਲੋ ਜੀ। ਬਸ ਆਰਾਮ ਨਾਲ, ਆਰਾਮ ਨਾਲ। ਇੱਕ ਵਾਰੀ ਬਸ ਇੱਥੋਂ ਈ ਕੱਢਣੀ ਔਖੀ ਆ, ਬਾਅਦ ਚ ਤਾਂ ਚਲੋ ਵੇ ਧਿਆਨ ਨਾਲ। ਅੱਗੋਂ ਚਕੀਂਦੀ ਆ। ਹੈਵੀ ਆ, ਹੈਵੀ ਮਾੜਾ ਜਿਹਾ। ਇੱਕ ਮਿੰਟ, ਇੱਕ ਮਿੰਟ, ਬਾਰੀਆਂ ਨੂੰ ਮਾੜਾ ਜਿਹਾ ਫਸਾ ਲਈਏ, ਬਾਰੀਆਂ ਫਸਾ ਲਈਏ।
ਟਾਇਰ ਕੱਲਾ ਕੱਲਾ ਚੜ੍ਹਾਓ।
ਇਹਦੀਆਂ ਚਾਬੀਆਂ ਨਹੀਂ ਲੌਕ, ਲੌਕ ਨਹੀਂ ਲੌਕ ਇਹਨਾਂ ਦੇ।
ਬਸ ਐਂ ਹੱਥ ਰੱਖ ਕੇ ਲਈ ਚੱਲਿਓ। ਓਏ ਧੱਕਾ ਲਾ ਕੇ ਇੱਕ ਵਾਰੀ ਬਾਹਰ ਚੜ੍ਹਾਓ।
ਗਏ ਭਰਾਵੋ।
ਬਾਈ ਐ ਨੂੰ ਮੋੜਨਾ, ਐ ਨੂੰ ਕੋਈ ਨਹੀਂ, ਲੈ ਚੱਲ, ਲੈ ਚੱਲ ਮੋੜ ਕੇ। ਚੱਲ, ਚੱਲ ਮੋੜ ਕੇ। ਹਾਂ ਬਸ ਧਿਆਨ ਨਾਲ, ਬਸ, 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 ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਵਾਹ, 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 ਅੱਗੋਂ ਚੱਕ ਕੇ, ਚੱਕ ਕੇ ਮੋੜ ਲਓ, ਚੱਕ ਕੇ। ਬਹੁਤ ਵਧੀਆ। ਫੱਟੇ ਸੈੱਟ ਆ, ਜਾਣ ਦਿਓ, ਜਾਣ ਦਿਓ ਮੁੰਡਿਓ ਅੱਗੇ। ਧੱਕਾ ਲਾ ਕੇ ਜ਼ੋਰ ਨਾਲ। ਆਰਾਮ ਨਾਲ, ਆਰਾਮ ਨਾਲ। ਓਏ ਠੀਕ ਹੈ, ਠੀਕ ਹੈ, ਬਸ ਹਲਕਾ ਹਲਕਾ ਜ਼ੋਰ ਲਾਇਓ। ਜਾਣ ਦਿਓ, ਜਾਣ ਦਿਓ, ਵੇਖ ਕੇ ਆ। ਇੱਕ ਤਾਂ ਗਈ। ਉਹਨਾਂ ਨੂੰ ਕਹਿ ਦੇ।
ਖੋਲ੍ਹਤਾ, ਹਰਮਨ ਨੇ ਖੋਲ੍ਹਤਾ।
ਹਰਮਨ, ਖੋਲ੍ਹ ਆਈਂ ਬੂਹਾ। ਬਸ ਠੀਕ ਆ। ਰਹਿ ਜਾਣੀਆਂ ਸੀ, ਉਹਨਾਂ ਨੇ ਚੱਕ ਦੇਣੀਆਂ।
ਤੇ ਫੇਰ ਕਿੱਥੋਂ ਚੁੱਕ ਚੁੱਕ?
ਕੰਧ ਬਾਅਦ ਚ ਹੋਣੀ, ਹੁਣ ਤਾਂ ਸਾਰੇ ਜਣੇ ਲਈ ਜਾਂਦੇ ਆ। ਚੱਲ ਰਖਾ ਲਾ ਇਹਨਾਂ ਤੋਂ। ਹਵੇਲੀ ਚ, ਹਵੇਲੀ ਚ, ਹਵੇਲੀ ਚ, ਇੱਧਰ, ਇੱਧਰ ਨਾਲ ਦੇ ਘਰੇ। ਉਹ ਬੂਹਾ ਖੁੱਲ੍ਹਾ, ਤਿੰਨ ਜਣੇ ਚੱਲ ਜਾਓ ਯਾਰ, ਬਸ। ਹੈਂ? ਉਹ ਟੁੱਟ ਗਈ ਸਾਰੀ ਅਲਮਾਰੀ ਤਾਂ। ਅਲਮਾਰੀ ਤਾਂ ਟੁੱਟ ਗਈ ਤੁਹਾਡੀ। ਗੱਡੀ ਕੋਈ ਗੱਲ ਨਹੀਂ, ਮੈਂ ਕਰਾ ਦੇਣਾ, ਪਾਸੇ ਲੈ ਜਾਓ, ਕੋਈ ਗੱਲ ਨਹੀਂ। ਤਾਰਨਾ। ਕੋਈ ਨਹੀਂ, ਕੋਈ ਨਹੀਂ, ਇਹ ਉੱਥੇ ਜਾ ਕੇ ਸੈੱਟ ਹੋ ਜਾਣੀ ਬਸ। ਲਓ ਵੀ ਸੱਜਣੋ, ਇਸੇ ਦੇ ਨਾਲ ਆਪਣਾ ਵਲੌਗ ਹੁੰਦਾ ਹੈ ਅੱਜ ਦਾ ਖਤਮ ਤੇ ਸਾਰੇ ਜਾਣਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਲਈ। ਜੇ ਵਲੌਗ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਓਨਾ ਟਾਈਮ ਲਈ ਬਾਏ ਬਾਏ, ਟਾਟਾ।